ਕਿ ਬੁਢਲਾਡੇ ਸ਼ਹਿਰ ਦਾ ਜਿਹੜਾ ਕਾਰੋਬਾਰ ਹੈ, ਇਹ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ। ਸਾਰੇ ਕਹਿੰਦੇ ਨੇ ਕਿ ਬੁਢਲਾਡੇ 'ਚ ਬਿਜ਼ਨਸ ਹੁਣ ਨਹੀਂ ਰਿਹਾ। ਬੁਢਲਾਡੇ ਦੇ ਕਾਰੋਬਾਰ ਦਾ ਜਿਹੜਾ ਬੇੜਾ ਉਹ ਦਿਨੋਂ ਦਿਨ ਬੈਠਦਾ ਜਾ ਰਿਹਾ।
ਇੱਕ ਵਿਊ ਹੈ ਕਿ ਮੰਡੀ ਦੇ ਵਿੱਚ ਜੋ ਕਾਰੋਬਾਰ ਹੈ Budhlada ਸ਼ਹਿਰ ਦੇ ਵਿੱਚ, ਉਹ ਖਤਮ ਹੁੰਦਾ ਜਾ ਰਿਹਾ, ਬਹੁਤ ਘਟਦਾ ਜਾ ਰਿਹਾ ਹੈ। ਲੇਕਿਨ ਕੁਝ ਲੋਕਾਂ ਦਾ ਵਿਊ ਇਸ ਦੇ ਉਲਟ ਵੀ ਹੈ ਕਿ ਟੋਟਲ ਕਾਰੋਬਾਰ ਡਾਊਨ ਨਹੀਂ ਜਾ ਰਿਹਾ, ਕਾਰੋਬਾਰ ਦਾ ਇੱਕ ਹਿੱਸਾ ਡਾਊਨ ਜਾ ਰਿਹਾ ਹੈ। ਬੇਸਿਕਲੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਤਿੰਨ ਭਾਗਾਂ ਦੇ ਵਿੱਚ ਬੁਢਲਾਡੇ ਦੇ ਬਿਜ਼ਨਸ ਨੂੰ ਜਾਂ ਬਿਜ਼ਨਸਮੈਨ ਨੂੰ ਡਿਵਾਈਡ ਕਰਦਾ ਹੈਗਾ। ਇੱਕ ਹੈਗੀ ਆ ਜੋ ਮਿਡਲ ਕਲਾਸ ਸ਼ਾਪਕੀਪਰ ਹੈ, ਇੱਕ ਹੈ ਮਿਡਲ ਕਲਾਸ ਤੋਂ ਉੱਪਰ ਥੋੜੀ ਜੀ ਜੋ ਸ਼ਾਪਕੀਪਰਸ ਆ ਜਾਂਦੇ ਆ, ਇੱਕ ਲੋਅਰ ਲੈਵਲ ਦੇ ਉੱਤੇ ਜੋ ਦੁਕਾਨਦਾਰ ਆ ਜਾਂਦੇ ਹੈਗੇ ਆ। ਤਾਂ ਤਿੰਨਾਂ ਦੇ ਵਿੱਚ ਡਿਫਰੈਂਸ ਹੈਗਾ। ਤੁਸੀਂ ਇੱਕ ਚੀਜ਼ ਦੇਖੋਗੇ ਕਿ ਟੋਟਲ ਬਿਜ਼ਨਸ ਡਾਊਨ ਨਹੀਂ ਜਾ ਰਿਹਾ, ਸਰਟਨ ਪਰਸੈਂਟੇਜ ਹਰੇਕ ਬਿਜ਼ਨਸ ਦੇ ਵਿੱਚ ਹੈ, ਯਾਨੀ ਕਿ ਜੇ ਕਿਸੇ ਇੱਕ